ਕੀ ਸਰ ਜੀ?
ਅੱਜ ਮੇਰਾ ਤਰਨਤਾਰਨ ਆਉਣ ਦਾ ਮੁੱਖ ਉਦੇਸ਼ ਸੀਗਾ ਕਿ ਇੱਥੇ ਦੇ ਸਾਰੇ ਅਫਸਰਾਂ ਨਾਲ ਗੱਲਬਾਤ ਕਰਨੀ ਔਰ ਐਸਐਚਓਜ਼, ਡੀਐਸਪੀਜ਼ ਨਾਲ ਗੱਲਬਾਤ ਕਰਨੀ, ਲਾਅ ਐਂਡ ਆਰਡਰ ਔਰ ਕ੍ਰਾਈਮ ਦੇ ਬਾਰੇ ਡਿਸਕਸ਼ਨਸ ਕਰਨੇ। ਨਾਲ ਦੀ ਨਾਲ ਮੈਂ ਅੱਜ ਆਪਣੇ ਜਿੰਨੇ ਸਾਡੇ ਰਿਟਾਇਰਡ ਪੁਲਿਸ ਆਫਸਰਸ ਹੈ, ਉਹਨਾਂ ਨਾਲ ਵੀ ਮੀਟਿੰਗ ਕੀਤੀ ਔਰ ਇਸ ਦੇ ਬਾਅਦ ਕੁਝ ਥਾਣਿਆਂ ਦਾ ਦੌਰਾ ਕਰਕੇ ਕੁਝ ਥਾਣਿਆਂ ਦੇ ਵਿੱਚ ਵੀ ਅ, ਜਿਹੜੇ ਵੀ ਜ਼ਰੂਰੀ ਦਿਸ਼ਾ ਨਿਰਦੇਸ਼ ਹੈ, ਉਹ ਜਾਰੀ ਕਰਾਂਗਾ। ਮੇਨ ਮਕਸਦ ਹੈ ਕਿ ਜਿਹੜਾ ਸਾਡੇ ਪੰਜਾਬ ਪੁਲਿਸ ਦਾ ਇੱਕ ਮੁਹਿੰਮ ਚੱਲ ਰਹੀ ਹੈ ਅਗੇਂਸਟ ਗੈਂਗਸਟਰਸ, ਡਰੱਗ ਟ੍ਰੈਫਿਕਰਸ ਔਰ ਜਿਹੜੇ ਸਾਡੇ ਸਟਰੀਟ ਕ੍ਰਾਈਮ ਹੈ, ਉਹਨਾਂ ਦੇ ਖਿਲਾਫ ਆਪਣੀ ਇਸ ਮੁਹਿੰਮ ਨੂੰ ਹੋਰ ਤੇਜ਼ ਕਰਨਾ, ਤਾਂ ਕਿ ਜਿਹੜੇ ਮਾੜੇ ਅਨਸਰ ਹੈ, ਉਹਨਾਂ ਦੇ ਖਿਲਾਫ ਅਸੀਂ ਪਹਿਲਾਂ ਤੋਂ ਹੀ ਜਿਹੜਾ ਐਕਸ਼ਨ ਲੈ ਰਹੇ ਹਾਂ, ਉਸ ਦੇ ਵਿੱਚ ਹੋਰ ਤੇਜ਼ੀ ਆਵੇ ਔਰ ਅ, ਲੋਕਾਂ ਨੂੰ ਇੱਕ ਅੱਛੀ ਸੁਰੱਖਿਆ ਦੀ ਭਾਵਨਾ, ਤਰਨਤਾਰਨ ਦੇ ਸਾਰੇ ਲੋਕਾਂ ਨੂੰ ਇੱਕ ਸੁਰੱਖਿਅਤ ਮਾਹੌਲ ਮਿਲੇ।
ਪਰ ਸਰ, ਲੋਕਾਂ ਨੇ ਸਰ, ਜਿਹੜੇ ਇੱਥੇ ਤਰਨਤਾਰਨ ਵਾਸੀ ਆ ਲੋਕ ਸਰ, ਡਰ ਡਰ ਕੇ ਸਾਰੇ ਆਪਣੀਆਂ ਦੁਕਾਨਾਂ ਬੰਦ ਕਰੀ ਜਾਂਦੇ, ਕਿਉਂਕਿ ਫਿਰੌਤੀਆਂ ਇੰਨੀਆਂ ਕੁ ਮੰਗ ਰਹੀਆਂ ਲੋਕਾਂ ਕੋਲੋਂ, ਇਸ ਕਰਕੇ ਲੋਕ ਬਹੁਤ ਡਰੇ ਪਏ।
ਮੈਂ ਤੁਹਾਨੂੰ ਅ, ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਹਾਂ ਕਿ ਪੰਜਾਬ ਪੁਲਿਸ ਬਹੁਤ ਅ, ਇੱਕ ਜਾਂਬਾਜ਼ ਪੁਲਿਸ ਫੋਰਸ ਹੈ ਔਰ ਅ, ਸਾਡੇ ਵੱਲੋਂ ਤਰਨਤਾਰਨ ਦੇ ਵਿੱਚ ਹੀ ਕਾਫੀ ਅੱਛੇ ਐਕਸ਼ਨ ਇਹਨਾਂ ਦੇ ਖਿਲਾਫ ਲਏ ਗਏ ਹਨ ਔਰ ਅੱਗੇ ਵੀ ਇਸ ਆਪਣੀ ਮੁਹਿੰਮ ਨੂੰ ਅਸੀਂ ਜਾਰੀ ਰੱਖਦੇ ਹਾਂ ਤੇ ਜਿੰਨੇ ਗੈਂਗਸਟਰ ਔਰ ਮਾੜੇ ਅਨਸਰ ਹੈ, ਇਹਨਾਂ ਦੇ ਖਿਲਾਫ ਅਸੀਂ ਸਖਤ ਕਾਰਵਾਈ ਪਲਾਨ ਕਰਾਂਗੇ।
ਸਰ, ਵੇਖਣ ਚ ਆਇਆ ਪੰਜਾਬ ਪੁਲਿਸ ਦੀ ਨਫਰੀ ਘੱਟ ਹੋਣ ਕਰਕੇ ਕ੍ਰਾਈਮ ਵੀ ਵੱਧਦਾ ਜਾ ਰਿਹਾ। ਨਫਰੀ ਘੱਟ ਹੋਣ ਕਰਕੇ ਜੇ ਪੁਲਿਸ ਦੀ ਭਰਤੀ ਹੋਰ ਕੀਤੀ ਜਾਵੇ, ਕੋਈ ਹੈ ਕੋਈ ਤਰ੍ਹਾਂ ਦਾ?
ਸਰਕਾਰ ਵੱਲੋਂ ਅ, ਜਿਹੜੀ ਸਾਡੀ ਪੁਲਿਸ ਦੀ ਭਰਤੀ ਹੈ, ਜਿਵੇਂ ਪਹਿਲਾਂ ਕਈ ਕਈ ਸਾਲਾਂ ਬਾਅਦ ਹੁੰਦੀ ਸੀ, ਹੁਣ ਹਰ ਸਾਲ ਦੇ ਹਰ ਸਾਲ ਦੋ ਦੋ ਵਾਰ ਭਰਤੀ ਹੋ ਰਹੀ ਹੈ ਔਰ ਅ, ਪੰਜਾਬ ਸਰਕਾਰ ਵੱਲੋਂ ਨਈ ਅ, ਸਾਡੇ ਪੋਸਟਾਂ ਵੀ ਦਸ ਹਜ਼ਾਰ ਦੇ ਕਰੀਬ ਸੈਂਕਸ਼ਨ ਕੀਤੀਆਂ ਹੋਈਆਂ ਨੇ ਔਰ ਇਸ ਦੇ ਨਾਲ ਨਾਲ ਜਿਹੜਾ ਸਾਡਾ ਬਾਰਡਰ ਦਾ ਇਲਾਕਾ ਲੱਗਦਾ ਹੈ, ਉਸ ਨੂੰ ਸਟਰੈਂਥਨ ਕਰਨ ਲਈ ਪੰਜਾਬ ਸਰਕਾਰ ਵੱਲੋਂ ਤੀਹ ਕਰੋੜ ਰੁਪਏ ਮਾਨਯੋਗ ਮੁੱਖ ਮੰਤਰੀ ਜੀ ਨੇ ਸੈਂਕਸ਼ਨ ਕੀਤੇ ਔਰ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਅ, ਜਿਹੜੇ ਸੈਂਸਿਟਿਵ ਪੁਆਇੰਟਸ ਹੈ, ਉਹਦੇ ਵਿੱਚ ਕੈਮਰੇ ਲਗਾ ਰਹੇ ਹਾਂ, ਇਨਫਰਾਸਟ੍ਰਕਚਰ ਡਿਵੈਲਪ ਕਰ ਰਹੇ ਹਾਂ ਔਰ ਮੋਬਿਲਿਟੀ ਪ੍ਰੋਵਾਈਡ ਕਰ ਰਹੇ ਹਾਂ।
ਸਰ, ਅਹ, ਤੁਸੀਂ ਦੱਸਿਆ ਇਹ ਕਿ ਪੁਲਿਸ ਵੱਲੋਂ ਬੜੀ ਸਖਤੀ ਦੇ ਨਾਲ ਆਪਣੀ ਡਿਊਟੀ ਕੀਤੀ ਜਾ ਰਹੀ ਹੈ ਔਰ ਕ੍ਰਾਈਮ ਨੂੰ ਠੱਲ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਫਿਰ ਵੀ ਤਰਨਤਾਰਨ ਜ਼ਿਲ੍ਹਾ ਹੈ ਜਿਹੜਾ ਹਰ ਦੂਸਰੇ ਦਿਨ ਹਾਈ ਅਲਰਟ ਦੇ ਵਿੱਚ ਆ ਜਾਂਦਾ ਹੈ ਕਿ ਕੋਈ ਨਾ ਕੋਈ ਵੱਡਾ ਕਾਂਡ ਹੋ ਜਾਂਦਾ ਹੈ, ਕੋਈ ਨਾ ਕੋਈ ਗੋਲੀ ਚੱਲ ਜਾਂਦੀ, ਕਤਲ ਹੋ ਜਾਂਦਾ। ਕਿੱਥੇ ਕਮੀ ਕਿੱਥੇ ਰਹਿ ਰਹੀ ਹੈ?
ਦੇਖੋ, ਮੈਂ ਤੁਹਾਨੂੰ ਦੱਸਾਂ, ਅ, ਜਿੰਨੇ ਵੀ ਕ੍ਰਾਈਮ ਪਿਛਲੇ ਇੱਕ ਡੇਢ ਸਾਲ ਦੇ ਵਿੱਚ ਸਾਡੇ ਸੈਂਸਿਟਿਵ ਕ੍ਰਾਈਮ ਹੋਏ ਨੇ, ਜਿੰਨੇ ਵੀ ਸੈਂਸਿਟਿਵ ਕ੍ਰਾਈਮ ਹੋਏ ਨੇ, ਉਹ ਸਾਰੇ ਅਸੀਂ ਰਿਕਾਰਡ ਟਾਈਮ ਦੇ ਵਿੱਚ ਟ੍ਰੇਸ ਕੀਤੇ ਨੇ। ਬਾਕੀ ਪ੍ਰੀਵੈਂਸ਼ਨ ਆਫ ਕ੍ਰਾਈਮ ਤੇ ਅਸੀਂ ਜ਼ਿਆਦਾ ਫੋਕਸ ਕਰ ਰਹੇ ਹਾਂ ਔਰ ਸਾਨੂੰ ਉਮੀਦ ਹੈ ਕਿ ਸਾਡੇ ਇਹ ਜਿਹੜੇ ਪ੍ਰਯਾਸ ਹੈ, ਰੰਗ ਲਿਆਉਣਗੇ ਔਰ ਇਹ ਜਿਹੜਾ ਕ੍ਰਾਈਮ ਹੈ, ਹੋਰ ਵੀ ਜ਼ਿਆਦਾ ਘਟੇਗਾ ਔਰ ਜਿਹੜੇ ਕ੍ਰਿਮੀਨਲ ਐਲੀਮੈਂਟਸ ਹੈ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਜਿਸ ਤਰ੍ਹਾਂ ਆਤੰਕੀ ਹਮਲੇ ਸਰ ਥਾਣੇ ਵੱਲੋਂ ਆ ਗਏ ਵਾ, ਥ੍ਰੈਟ ਆ ਗਈ ਵੀ ਆਤੰਕੀ ਹਮਲੇ ਹੋਣੇ ਆ, ਕੀ ਲੱਗਦਾ ਸਰ, ਜਿਹੜੇ ਖੌਫ ਖਤਮ ਹੋ ਗਏ ਇਹਨਾਂ 'ਚ ਗੈਂਗਸਟਰਾਂ ਵਿੱਚ ਜਿਹੜੇ ਆਤੰਕੀ ਹਮਲੇ ਦੀ ਦੇ ਦੇ ਧਮਕੀ ਦੇ ਰਹੇ ਆ?
ਦੇਖੋ, ਇਹ ਪੰਜਾਬ ਪੁਲਿਸ ਹਮੇਸ਼ਾ ਚੈਲੰਜਸ ਤੋਂ ਘਿਰੀ ਰਹੀ ਹੈ। ਅਜੇ ਇਸ ਤੋਂ ਪਹਿਲਾਂ ਹੀ ਮੈਂ ਰਿਟਾਇਰਡ ਪੁਲਿਸ ਅਫਸਰਾਂ ਨਾਲ ਗੱਲ ਕਰ ਰਿਹਾ ਸੀਗਾ। ਅਸੀਂ ਉਹ ਵੀ ਦੌਰ ਦੇਖਿਆ ਹੈ, ਤੁਸੀਂ ਵੀ ਉਹ ਦੌਰ ਦੇਖਿਆ ਹੋਣਾ ਜਿਹੜਾ ਬਹੁਤ ਜ਼ਿਆਦਾ ਮਾੜਾ ਸੀਗਾ, ਔਰ ਪੰਜਾਬ ਪੁਲਿਸ ਇੱਕ ਬਹੁਤ ਜਾਂਬਾਜ਼ ਔਰ ਟ੍ਰੇਨਡ ਪੁਲਿਸ ਫੋਰਸ ਹੈ। ਕਿਸੇ ਵੀ ਸੂਰਤ ਵਿੱਚ ਪੰਜਾਬ ਦਾ ਲਾਅ ਐਂਡ ਆਰਡਰ ਔਰ ਅਮਨ ਸ਼ਾਂਤੀ ਨੂੰ ਭੰਗ ਨਹੀਂ ਕਰਨ ਦਿਆਂਗੇ ਔਰ ਨਾ ਇਹ ਭੰਗ ਹੋਏਗੀ। ਜਿਹੜੇ ਤੁਸੀਂ
ਨਫਰੀ ਦੀ ਸਰ ਗੱਲ ਜਿਹੜੀ ਹੈ, ਨਫਰੀ ਅਹ, ਘੱਟ ਹੋਣ ਦੀ ਗੱਲ ਗੈਂਗਸਟਰਾਂ ਨੂੰ ਵੀ ਪਤਾ ਹੈ, ਫਿਰ ਅਜਿਹੇ ਦੇ ਵਿੱਚ ਪੁਲਿਸ ਪ੍ਰਸ਼ਾਸਨ ਕਿਸ ਤਰੀਕੇ ਨਾਲ ਨਿਬੜੇਗਾ?
ਨਹੀਂ, ਨਫਰੀ ਕੋਈ ਘੱਟ ਨਹੀਂ ਹੈ। ਸਾਡੇ ਹੁਣ ਜਿਹੜੀ ਵੀ ਘੱਟ ਸੀਗੀ, ਉਹ ਟ੍ਰੇਨਿੰਗ ਹੋ ਰਹੀ ਹੈ ਉਹਨਾਂ ਦੀ ਔਰ ਅਸੀਂ ਆਪਣੇ ਹੋਰ ਰਿਸੋਰਸਸ ਵਧਾ ਰਹੇ ਹਾਂ। ਜ਼ਿਆਦਾ ਤੋਂ ਜ਼ਿਆਦਾ ਅਸੀਂ ਭਰਤੀ ਕਰਕੇ ਥਾਣਿਆਂ ਨੂੰ ਸਟਰੈਂਥਨ ਕਰਨ ਤੇ ਸਾਡਾ ਜ਼ਿਆਦਾ ਫੋਕਸ ਹੈ।